ਹਾਂਜੀ, ਲਓ ਜੀ, ਅੱਜ ਵਲੌਗ ਹੋ ਗਿਆ ਜੀ ਰੈਡੀ ਭੋਗਪੁਰ ਸ਼ੂਗਰ ਮਿਲ ਤੋਂ, ਤੇ ਸ਼ਕਲਾਂ ਤੁਹਾਨੂੰ ਦਿਖਾਉਣ ਜਾ ਰਹੇ ਆ। ਆਹ ਸ਼ਕਲਾਂ ਆ ਜੀ ਨਾਲ ਅੱਜ ਦੇ ਵਲੌਗ ਦੇ ਵਿੱਚ। ਅੱਜ ਦਾ ਵਲੌਗ ਥੋੜਾ ਆਪਾਂ ਵੱਖਰਾ ਲੈ ਕੇ ਆਵਾਂਗੇ ਤੇ ਅਸੀਂ ਆਪ ਹੀ ਵਲੌਗ ਬਣਾਉਣਾ ਹੈ, ਚਾਰ ਪੰਜ ਜਾਣੇ ਹੀ ਆ ਆਪਾਂ ਅੱਜ। ਤੇ ਵਾਦੀਆਂ 'ਚ ਚੱਲੇ ਆ, ਵਾਦੀਆਂ ਹੈਗੀਆਂ ਸਰਪ੍ਰਾਈਜ਼। ਵਾਦੀਆਂ ਵਧੀਆ ਵਧੀਆ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਕਿੱਥੇ ਚੱਲੇ ਅੱਜ? ਪਹਾੜਾਂ 'ਚ।
ਬਾਬਿਆਂ ਨੇ ਪਹਾੜਾਂ 'ਚ ਜਾਣ ਦਾ ਪ੍ਰੋਗਰਾਮ ਬਣਾਇਆ ਤੇ ਵਲੌਗ ਸਪੈਸ਼ਲ ਸਪੈਸ਼ਲ ਵਲੌਗ ਦੇ ਲਈ ਬੋਬੀ ਕਹਿੰਦਾ ਮੈਂ ਪਹਾੜੀ ਤੋਂ ਛਾਲ ਮਾਰੂੰਗਾ ਤੇ ਤੁਸੀਂ ਮੇਰੀ ਵੀਡੀਓ ਬਣਾਉਣੀ ਆ।
ਤੂੰ ਸਾਨੂੰ ਪੁੱਛ ਕੇ। ਨਾ ਜੀ ਨਾ,
ਅੱਜ ਬੋਬੀ ਨੂੰ ਛਾਲ ਨਾ ਮਾਰੂ, ਅੱਜ ਧੱਕਾ ਹੀ ਮਾਰਾਂਗੇ ਬੋਬੀ ਨੂੰ।
ਨਾ ਨਾ ਜੀ ਨਾ।
ਅੱਜ ਚੱਕੀ ਕਮੇਟੀ,
ਅੱਜ ਅੱਜ ਬੋਬੀ ਨੇ ਕਮੇਟੀ ਚੱਕ ਲਈ ਅੱਜ ਤੇ
ਜੋੜਿਆ ਪਿੱਛੇ ਮੁੜ ਕੇ ਨਾ ਦੇਖੀ।
ਕਮੇਟੀ ਚੱਕ ਕੇ ਪਹਾੜਾਂ
ਅੱਜ
ਅੱਜ ਜਾ ਰਹੇ ਆ ਮਾਤਾ ਦੇ,
'ਚ ਲੈ ਕੇ ਚੱਲ ਰਹੇ ਆ।
ਅੱਜ ਕਮੇਟੀ ਉਹ ਲੱਗਾ ਪੈਸਾ ਐ।
ਕਮੇਟੀ ਲਿਆਂਦੀ ਚੱਕ ਕੇ ਕਮੇਟੀ।
ਲਓ ਜੀ, ਆਪਾਂ ਜਾ ਰਹੇ ਹਾਂ ਨੰਦਾਚੋਰ ਦੇ ਕੋਲ। ਇੱਕ ਉਹ ਝੂਠ ਜੀ ਨਵੀਂ ਬਿਠਾਈ ਆ ਮਗਰ।
ਭੈਣ ਯਾਰ, ਉਹ ਭਰਾਵਾ ਬਲੋਗ ਬਹੁਤ ਜਣੇ ਵੇਖਦੇ ਆ, ਨਾ ਪਾਇਆ ਕਰੋ ਏਦਾਂ ਦੀਆਂ।
ਤੇ ਮੀਂਹ ਮੀਂਹ ਦੇਖੋ, ਮੀਂਹ ਮੀਂਹ ਵੇ ਬੋਬੀ, ਉਧਰ ਦਰਿਆ
ਹਾਂਜੀ ਹਾਂਜੀ, ਇਹਨੇ ਵੀ ਲਈ ਆ
ਪਾਣੀ
ਦਰੂਰ
ਕਮੇਟੀ,
ਪਾਣੀ ਹੋਈ ਪਈ
ਹੈ।
ਇਹਨੇ ਵੀ ਕਮੇਟੀ ਚੱਕੀ ਅੱਜ।
ਆ, ਪਾਣੀ ਪਾਣੀ ਹੋਈ ਪਈ ਆ।
ਅੱਜ ਇਹਨੇ ਹੀ ਕਮੇਟੀ ਚੱਕੀ ਆ, ਕਮੇਟੀ ਵਾਲਾ ਇਹੀ ਆ, ਪੈਸੇ ਮੇਨ ਸਾਡੇ ਇਹਦੇ ਕੋਲ ਹੀ ਆ ਤੇ ਅਸੀਂ ਤੇ ਬਸ
ਆਹੋ, ਇਹਦੇ ਕੋਲ ਹੀ ਆ ਜੀ, ਇਹਦੇ ਕੋਲ ਹੀ ਆ।
ਇਹੀ ਇਹੀ ਪਾਉਂਦਾ ਕਮੇਟੀਆਂ।
ਹਾਂ, ਇਹੀ ਲੋਕਾਂ ਨੂੰ ਟੀਕਾ ਲਾਉਂਦਾ।
ਇਹੀ ਕਮੇਟੀਆਂ ਪਾਉਂਦਾ। ਅੱਜ ਕਹਿੰਦਾ ਕਹਿੰਦਾ ਅੱਜ ਭਾਜੀ ਭੱਜ ਜਾਣਾ ਕਮੇਟੀਆਂ ਜਾ ਕੇ, ਤੇ ਆਪਾਂ ਹੁਣ ਭੱਜ ਲਏ ਆ ਕਮੇਟੀਆਂ ਜਾ ਕੇ ਪਹਾੜਾਂ ਵੱਲ ਨੂੰ।
ਨਹੀਂ, ਅੱਜ ਕਿਹਨੇ ਚੱਕੀ ਸੀ ਕਮੇਟੀ?
ਚੀਮੇ ਨੇ।
ਚੜਾਈ ਤੇ ਆ ਗਏ।
ਚੜਾਈ ਚੜਨ ਲੱਗੇ ਆ।
ਬਣਾ ਵਲੋਗ ਓਏ।
ਬਣ ਰਿਹਾ, ਬਣ ਰਿਹਾ।
ਪਹਿਲੀ ਚੜਾਈ।
ਓਏ ਓਏ, ਆਪਣੇ ਲਈ ਬ੍ਰੈਡ ਦਾ ਲੈ ਲੈਂਦੇ।
ਉਹ ਇੱਥੋਂ ਨਿਕਲੋ ਬਾਹਰ ਇੱਕ ਜਣਾ।
ਆ ਪਹਿਲੀ ਚੜਾਈ ਚੜਨ ਲੱਗੇ ਆ।
ਬਲਾ ਬਾਹਰ ਤਾਂ ਮੈਂ ਨਿਕਲੂੰ, ਸੋਨੂੰ ਪਰੇ ਹੋ ਜਾ ਅੱਜ।
ਹਾਂ, ਆਹ ਸਨਰੂਫ ਓਪਨ ਹੋ ਗਿਆ ਭਾਈ ਤੇਰੀ ਗੱਡੀ ਦਾ।
ਆ ਲੈ ਫੜ, ਆ ਵੀ ਫੜ ਲੈ, ਆ ਵੀ ਫੜ ਲਾ ਲੈ ਬੁੱਲੂ, ਆ ਲੈ ਬੁੱਲੂ, ਓਏ ਆ ਵੀ ਫੜ।
ਓਏ ਆ ਰਹੀ, ਓਏ ਆ ਰਹੀ।
ਆ ਵੀ ਮਿੱਤਰ,
ਏ,
ਵਾਕਈ ਨਜ਼ਾਰਾ ਹੀ ਆ। ਸੋਨੂੰ ਭਾਈ ਉਧਰ ਹੋ ਜਾ ਯਾਰ।
ਬੜਾ ਨਜ਼ਾਰਾ ਨਹੀਂ, ਅਸੀਂ ਬਹੁਤ ਕੁੱਤੇ ਖਸ ਕੀਤੀ ਇੱਥੇ।
ਆਹਾਂ, ਕੇਲੇ ਚੱਬ ਰਹੇ ਨੇ। ਹੁਣ ਹੋਇਆ ਸੋਨੂ ਭਾਈ, ਹੋ ਜਾ।
ਇਹਨੂੰ ਪਤਾ ਨਹੀਂ ਇਹਨਾਂ ਨੂੰ ਬਾਹ ਜਾਣ। ਬਾਬਾ ਇਹਨੂੰ ਵੀ ਉਹਨਾਂ ਮੈਂ ਕਿਹਾ ਤੈਨੂੰ ਦੱਸਣਾ, ਇਹ ਬੁਲਟਾਂ ਦੇ ਆਉਂਦੇ ਰਹੇ ਆ ਇੱਧਰ।
ਹੋਰ ਜਾਨੀ।
ਉਹ ਤੇ ਧੱਕਾ ਦੇਣਾ ਤੁਹਾਨੂੰ।
ਚੈੱਕ ਕਰੋ ਭਾਈ, ਲਵਾ ਲਿਆ ਗੋਹਾ, ਲਵਾ ਲਿਆ ਗੋਹਾ, ਮੈਂ ਦੇਖ ਲਿਆ। ਉਹ ਸੋਨੂੰ ਵੀ ਗੋਹੇ ਤੇ ਖੜਾ।
ਕਿੱਥੇ ਗੋਹਾ ਇੰਨਾ ਉਹ ਸੁੱਕਾ।
ਬਸ
ਲਿਬੜ ਗਈ,
ਓਏ ਉਹ ਵਿਊ ਲੈ ਉਹ ਵਾਲਾ।
ਲੈ ਲਿਆ, ਲੈ ਲਿਆ,
ਲਿਬੜ ਗਈ।
ਲਿਬੜ ਗਈ। ਐਡੀ ਵੱਡੀ ਨਾ ਮੋਕ ਮਾਰਿਆ ਕਰੋ। ਸੋਨੂੰ ਭਾਈ ਆਇਆ, ਤੈਨੂੰ ਇਧਰ ਧੱਕਾ ਮਾਰਾਂ। ਅੰਦਰ ਕੀ ਲੈਣ ਚੱਲਣਾ?
ਇਹ ਆ ਭਾਈ ਚਾਹ ਵਾਲਾ।
ਉਹਦੇ ਅੰਦਰ ਵੜ ਗਿਆ। ਇਹ ਆ ਭਾਈ ਚਾਹ ਵਾਲਾ। ਐਹੈਂ, ਸੋਨੂੰ ਕਹਿੰਦੇ ਚਾਹ ਵਾਲਾ।
ਓਏ ਆ ਕੋਈ ਵਾਲੀ।
ਬੋਬੀ ਓਏ, ਓ ਬੋਬੀ, ਤੇਰਾ ਡੈਡੀ ਕਹਿੰਦਾ ਗਵਾਚ ਜਾਣਾ ਮੁੰਡੇ ਮੇਰੇ ਨੇ। ਇੱਧਰ ਆ ਜਾ, ਇੱਧਰ ਓ ਇੱਧਰ ਆ ਜਾ। ਸਾਬੀ, ਉਹ ਤੇਰਾ ਭਰਾ ਉਧਰ ਚਲ ਗਿਆ, ਲੈ ਲੈ ਗਿਆ ਉਹਨੂੰ, ਗਵਾਚ ਜਾਣਾ।
ਬਾਂਦਰ ਵਾਲੀ।
ਓਏ ਉਹ ਸੋਨੂ ਜਿੱਡੇ ਆ ਦੇਖ।
ਸੋਨੂ ਭਾਈ ਫੋਨ ਨਾ ਲੈ ਜੇ ਤੇਰਾ।
ਤੇਰਾ ਮਾਰੇ ਉਹਨੇ ਵੱਖਰੀਆਂ।
ਚਾਹ ਕਰਾਤਾ।
ਚਾਹ ਦਾ ਕਹੋ। ਪੰਜ ਪੰਜ ਕੱਪ ਚਾਹ ਭਾਜੀ।
ਚਲੇ ਗਏ। ਭਾਜੀ ਚਾਹ ਹੀ ਵੀਹ ਰੁਪਏ ਦੀ ਪੀਤੀ ਹੁਣ ਤੇ।
ਭਾਜੀ ਪੰਜ ਕੱਪ ਚਾਹ ਕਰੀਏ ਭਾਜੀ।
ਅੱਜ ਚਾਹ ਹੀ ਬਣਾਇਆ, ਚਾਹ ਹੀ ਬਣਾ ਚਾਹ ਆ ਬਸ।
ਚਾਹ ਹੀ ਬੜਾ ਆ।
ਚਾਹ ਕਰਦੀ ਯਾਰ ਪੰਜ ਕੱਪ।
ਇਹਨੂੰ ਕਹਾਂ ਮਾੜੀ ਵੀਡੀਓ ਬਣਾ ਹੈ ਸੁਣੋ ਭਾਈ, ਇਹਨੂੰ ਕਹਾਂ, ਇਹਨੂੰ ਕਹਾਂ
ਪਾਉ ਅੰਦਰ ਆ ਕੋਈ ਫੋਨ ਨਾ ਖਵਾ ਲਈ ਸਾਲਿਆ। ਹੈਲੋ ਗੁੱਲੂ, ਇੱਧਰ ਆ। ਗੁੱਲੂ ਓਏ,
ਹੱਥ ਬਣਾ ਲਾ।
ਪੈ ਜਾਣਾ।
ਭੈਣ ਦੀ ਤੇਰੀ ਭੈਣ ਨੂੰ ਤੈਨੂੰ ਕੀ ਆ, ਕੀ ਗੱਲ ਆ,
ਓਏ ਨਾ ਨਾ, ਸਾਰੇ ਇਕੱਠੇ।
ਚੀਮੇ ਨੂੰ ਬਾਂਦਰ ਪੈ ਗਏ।
ਕੀ ਗੱਲ ਕੀ ਆ ਤੈਨੂੰ, ਗੱਲ ਕੀ ਆ ਤੈਨੂੰ?
ਵਾਇ ਵਾਇਆ ਆਜੋ।
ਉਹ ਚੀਮੇ ਨੂੰ
ਸਾਲ ਪਹਿਲਾਂ ਤੋਂ ਆਉਂਦੇ ਆ, ਸਾਡੇ ਘਰ ਦੇ ਵੀ ਇੱਥੇ ਆਣ ਕੇ ਚਾਹ ਪੀਂਦੇ ਆ, ਬਹੁਤ ਪੁਰਾਣੇ ਹੁੰਦੇ ਅਸੀਂ।
ਹਾਂ ਸਾਲਾ ਵੀਡੀਓ ਨਹੀਂ ਬਣਨ ਦੀ, ਕੋਈ ਨਹੀਂ
ਤੇ ਮੇਰਾ ਵੀਰ ਨਾ ਗੁੜ ਲਿਆ ਦੇ
ਬਣਦਾ ਹੀ ਆ।
ਵੀਡੀਓ ਬਣਦੀ ਨਹੀਂ। ਅੱਛਾ ਜੀ।
ਆ ਦੇਖੋ,
ਵੀਰ, ਸਾਡੀ ਨਾ ਪਚਵੰਜਾ ਪੀੜ੍ਹੀਆਂ ਤੁਹਾਡੇ ਕੋਲ ਚਾਹ ਪੀ ਗਈਆਂ ਆਣਗੇ। ਜਦ ਤੁਸੀਂ ਸਾਨੂੰ, ਜੇ ਤੁਸੀਂ ਕਹਿੰਦੇ ਗੁੜ ਹੈ ਨਹੀਂ, ਅਸੀਂ ਸਪੈਸ਼ਲ ਰੁਕੇ।
ਤੇ ਤੁਸੀਂ ਕਹਿੰਦੇ ਗੁੜ ਹੈ ਨਹੀਂ। ਬਸ ਇੱਧਰ ਤਾਂ ਵੱਖਰੇ ਹੀ ਨਜ਼ਾਰੇ ਆ ਵੇ।
ਤਰਾਹ ਹੀ ਕੱਢ ਛੜਿਆ ਈ ਯਾਰ।
ਬਲੌਗ ਬੰਦ ਆ, ਤੂੰ ਐਵੇਂ ਨਾ ਐਟਮਾਂ ਜਿਹੀਆਂ ਲਾਈ ਜਾ।
ਇੱਧਰ ਮੈਂ ਕਿਹਾ ਵੱਖਰੇ ਨਜ਼ਾਰੇ ਆ ਵੇ ਇੱਧਰ ਬਾਜੀ।
ਫੱਦੂ ਕੰਮ ਸਾਰੇ ਤੇਰੇ। ਆ ਤੂੰ ਕੋ ਸਾਹਿਬ
ਕਸਾ
ਫੜ ਪਾਣੀ ਫੜ ਮੜ ਜਾ ਹੱਥ ਵਾ।
ਮੈਂ ਵੀ ਕੋਈ ਜਾਣਾ ਤੇ ਦੇਖਦਾ ਕੱਢ ਕੇ ਦੇਖਦਾ ਮੈਂ
ਉਹ ਦੂਜੇ ਫੋਨ ਤੇ ਆਪਣੇ ਤੇ ਕਰ ਲਾ।
ਪਾਣੀ ਕਿੱਥੋਂ ਲਿਆਵਾਂ?
ਪੁੱਛ ਉਹਨੂੰ ਪਾਣੀ।
ਛੱਡਦਾ।
ਸਾਰੇ ਸ਼ੋਸ਼ੇ ਹੀ ਲਿਆਂਦੇ ਨਾਲ।
ਬੋਬੀ ਦੀ ਸੁੱਖਣਾ ਲਾਉਣ ਚੱਲੇ ਆ। ਮਾੜੀਆਂ ਯਾਰੀਆਂ ਛੱਡੀਆਂ ਇਹਨੇ, ਉਹ ਸੁੱਖੀਆਂ ਸੀ। ਦੇ ਬਾਰਡਰ ਤੇ ਆਪਾਂ ਨੂੰ ਕੰਟਰੀ ਆਊਟ ਦੀ ਪਰਚੀ ਵੀ ਪੈਣੀ ਆ, ਉਹ ਵੀ ਤੁਹਾਨੂੰ ਦਿਖਾਉਨੇ ਆ।
ਐਡਾ ਕੀ ਲਿਆਏ ਸੀ ਆਪਾਂ ਸਭੀ ਅੱਗੇ ਬੱਚਾ?
ਪੰਜਾਹ ਸੱਠ ਰੁਪਏ ਆਪਾਂ ਨੂੰ ਮੈਕਸੀਕੋ ਬਾਰਡਰ ਪਾਰ ਕਰਨ ਲੱਗੇ ਲੱਗ ਜਾਣੇ ਆ,
ਉਹ ਸਾਲਿਆ ਉਹ ਥੋੜਾ ਜਿਹਾ ਵੱਡਾ ਸੀ ਉਹਦੇ ਨਾਲ।
ਪੰਜਾਹ ਸੱਠ ਡਾਲਰ।
ਪੰਜਾਹ ਸੱਠ ਡਾਲਰ ਡਾਲਰ ਲੈ ਕੇ ਆਇਆ।
ਹੂੰ ਮੂੰਹ ਤੇ ਚਪੇੜਾਂ ਖਾਣਾ, ਡਾਲਰ ਦੀਆਂ ਗੱਲਾਂ ਕਰਦਾ ਹੈ। ਹੁਣ ਨਾ ਗਾਲ ਕਹੂਗਾ ਡਾਲਰ।
ਇਹਦੇ ਨਾਲ ਦੀ ਡਾਲਰ ਕੀ ਹੁੰਦੀ ਆ ਨਾ।
ਲਓ ਕੀ ਮੈਨੂੰ ਲੱਗੇ ਨਲਾਉਣ, ਕੱਚੀ ਲੱਸੀ ਦਾ ਛਿੱਟਾ ਦੇਣ ਲੱਗੇ ਆ।
ਮਾਰੋ ਮੂੰਹ ਤੇ ਛਿੱਟਾ ਮਾਰੋ।
ਛਿੱਟਾ ਦੇਣ ਜੀ, ਛਿੱਟਾ ਦੇ ਦਿੱਤਾ ਆ।
ਤੇਰੀ ਭੈਣ ਦੀ ਸੱਚੀ ਮਾਰਤਾ ਸਾਲੇ ਨੇ। ਮਾਰੀ ਜਾਵੇ, ਵੀਡੀਓ ਬਣਾਉਣ ਡੇ ਆ, ਸੱਚੀ ਨਾ ਨਾ ਬਣਾ।
ਸੱਚੀ ਲਾਲਾ ਬੜਾ।
ਲੈ ਲੱਗੇ ਨਲਾਉਣ ਲੱਗੇ ਨਾ।
ਮੈਂ ਚਾਹ ਡੋਲ ਦੇਣੀ ਆ ਤੇ ਆਹ ਗੰਦੀ ਹੋ ਜਾਣੀ। ਦੇ ਲਾ।
ਉਹ ਵੀਡੀਓ ਆਪ ਹੀ ਕਹਿੰਦਾ ਵੀਡੀਓ।
ਚੱਲ ਮੈਂ ਹੁਣ ਚਾਹ ਚੱਲ- ਚਲੋ ਤੂੰ ਪਾਣੀ ਪਾ ਦੇ, ਮੈਂ ਤੂੰ ਚਾਹ ਪਾ ਦੇਣੀ।
ਹਾਂ ਫੇਰ ਬਣ।
ਉਹਨੇ ਕੀ ਕਿਹਾ ਤੈਨੂੰ?
ਇਹਦੇ ਦੋ ਕਿੰਨੇ ਦੇਣੇ ਆ?
ਉਹ ਹੱਥੋਂ ਨਿਕਲ ਗਈ ਕਰੇਟਾ। ਜਾ ਦੇ ਆ।
ਪੈਸੇ ਦੇ ਕੇ ਆਓ ਭਾਜੀ।
ਸੌ ਰੁਪਈਆ। ਪਾਣੀ ਦੀ ਬੋਤਲ ਲੈ ਲਈ ਇੱਕ।
ਭਾਜੀ ਮੈਗੀ ਵੱਲ ਨਾ ਹੱਥ ਪਾਓ, ਮੈਗੀ ਵੱਲ ਨਾ ਹੱਥ ਪਾ ਲਈਓ।
ਹੈ ਨਾ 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 ਸੇਵਕਾ।
ਆ ਵੀਡੀਓ ਬਣਦੀ ਪਈ ਆ, ਕੋਈ ਚੱਕਣਾ ਨੀ।
ਉਦਾਂ ਹੀ ਮੋੜਨੀ, ਉਹਦੇ ਜਿੱਦਾਂ ਟਰੱਕ ਵਾਲੇ ਮੋੜਦੇ ਆ ਘੁਮਾ ਘੁਮਾ ਕੇ।
ਉਹ ਭਰਾਵਾ, ਇਹਨੇ ਟਾਇਰ ਚੱਕ ਦੇਣੇ ਆ। ਹਾਂ।
ਨਹੀਂ ਫੋਰ ਬਾਈ
ਆਹੋ, ਹੈਡਰਾ ਆਉਣ ਨੂੰ ਵੀ ਟਾਈਮ ਲੱਗਣਾ ਪਿੰਡੋਂ।
ਇਹ ਕੀਤਾ ਭਾਬੀ ਨੇ ਕੰਮ ਵਧੀਆ।
ਏ ਟਿੱਡੇ ਦੀ ਗੱਲ ਸੁਣ ਲਓ ਕਿਦਾਂ ਟਿੱਡੇ ਦੀ ਸੁਣਾਓ ਸੁਣਾਓ।
ਓਏ ਆ ਟਿੱਡੇ ਦੀ ਗੱਲ ਸੁਣ ਲੈ ਹੁਣ, ਟਿੱਡੇ ਸੁਣ ਲਓ।
ਇਹ ਕੀਤਾ ਕੰਮ ਭਾਬੀ ਨੇ ਵਧੀਆ, ਬਹੁਤ ਵਧੀਆ ਕੰਮ ਕੀਤਾ।
ਇਹ ਕਹਿੰਦਾ ਭਾਬੀ ਨੇ, ਇਹ ਇੱਕ ਜੋਤੀ ਨਾਮ ਦੀ ਭਾਬੀ ਆ, ਕਹਿੰਦਾ ਮੈਂ ਤੇ ਚਪੇੜਾ ਖਾਂਦਾ ਨਾ, ਇਹ ਝਾੜੂ ਵੀ ਖਾਂਦਾ,
ਤਾਲੀਆਂ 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 ਤਾਲੀਆਂ।
ਅੰਦਾ
ਓਏ ਓਏ,
ਲੱਤਾਂ ਵੀ ਖਾਂਦਾ।
ਹੌਲੀ ਜਾਣ ਦੇ।
ਪੈਸੇ ਪੰਜਾਹ ਰੁਪਏ ਖੁੱਲੇ ਕੇ ਕੋ ਦੋ।
ਦਿਨਾ।
ਹੌਲੀ ਚਲੋ ਵੀਰ ਜੀ, ਹੌਲੀ ਚਲੋ।
ਹੌਲੀ ਚੱਲੋ, ਹੋਰ ਉਹੀ ਕੰਮ ਘਰ ਆ ਜਾਣਾ ਚਾਲ ਵਾਲਾ ਅਖਬਾਰਾਂ 'ਚ। ਆ ਗਿਆ ਮੀਂਹ ਇੱਥੇ ਵੀ।
ਅਖਬਾਰਾਂ ਅਖਬਾਰਾਂ ਚ ਨਹੀਂ ਆਉਣਾ ਉਹਨਾਂ ਨੇ, ਚੱਕ ਕੇ ਇੱਦਾਂ ਹੀ ਜਾਣਾ ਥੱਲੇ।
ਹਾਂ, ਮੀਡੀਆ ਟੀਵੀ ਤੇ ਹੋਣਾ ਹੈ ਅੱਜ ਕੱਲ, ਸਮਾਰਟ ਹੋ ਗਿਆ ਸਿਸਟਮ।
ਆ ਗੁੱਸਾ ਕਰ ਜੂ।
ਨਹੀਂ, ਭੂਆ ਨੇ ਗੁੱਸਾ ਕਰਦੀ।
ਭੂਆ ਨੇ ਤਾਂ ਸਿਖਾਇਆ ਆ।
ਭੂਆ ਨੇ ਸਿਖਾਇਆ ਵੀ ਆਪਣੇ ਫੁੱਫੜ ਤੋਂ।
ਆਲਿਆ
ਓ
ਓਏ
ਕਹਿੰਦਾ
ਹੋ ਗਈ ਸੀ ਚਿੱਟੀ ਲੈਣ ਪਾਰ।
ਕਹਿੰਦੇ ਕੂਣੀ ਮੋੜ।
ਕੁੜੀ ਕੁੜੀ ਜੇ
ਅੱਜ ਭੇਤ
ਇਹ ਕੂਣੀਆਂ ਇਹ ਕੂਣੀਆਂ ਹੀ ਚੱਲਣੀਆਂ ਅੱਜ।
ਕਿਤੇ ਕੰਧ 'ਚ ਵੱਜ ਜਾਂਦੀ ਨਾ।
ਅੱਜ ਭੇਤ ਖੋਲੀ ਜਾਂਦੇ ਆ ਇਹ ਦਿਨੋਂ ਟਾਈਮ
ਇਹ ਮਿਲੀਅਨ ਚ ਜਾਣੀ ਆ ਵੀਡੀਓ, ਕਿੰਨੇ ਲੱਖਾਂ ਬੰਦਿਆਂ ਨੂੰ ਪਤਾ ਲੱਗੂਗਾ।
ਲੱਖਾਂ ਬੰਦਿਆਂ ਨੂੰ ਪਤਾ ਲੱਗੂਗਾ ਵੀ ਸੋਨੂੰ ਸਾਡਾ ਚਾਰ ਫੁੱਟੀਆ
ਓਏ ਕਿ ਚੀਮਾ ਕਿ ਚੀਮਾ ਕਿ ਚੀਮਾ
ਕਿੰਨਾ
ਹੈਗਾ। ਕਿਹਦਾ? ਓਕੇ।
ਆ ਆ ਜੀ ਸਾਬੀ, ਇਹਨੂੰ ਕਹਿੰਦੇ ਆ ਸਾਬੀ,
ਆਇਆ।
ਅੱਛਾ ਜੀ, ਤੂੰ ਸਾਲਿਆ ਬੋਣਿਆ ਜੇ ਇੱਥੇ ਕੰਮ ਕਰ ਲੈ, ਕਿਤੇ ਜਹਾਜ਼ ਨਾਲ ਹੀ ਨਾ ਲੈ ਜਾਵੇ ਪਰਾਂ ਪੂਰਾਂ ਚ ਫਸਾ ਕੇ।
ਓਕੇ।
ਇਹਨੂੰ ਕਹਿੰਦੇ ਸਾਬੀ ਸਾਬੀ।
ਨਹੀਂ, ਇਦਾਂ ਦਾ ਕੀ ਸਿਸਟਮ ਹੋ ਗਿਆ ਜਿਹੜਾ ਚੰਗੀ ਤਰ੍ਹਾਂ ਮੱਥਾ ਟਿਕਾਣ ਦੇ ਭਾਜੀ?
ਇਹਨੂੰ ਸੁੱਖਣਾ ਸੁੱਖੀ ਜਾਣਾ।
ਉਹ ਦੇਖ ਅੱਗੇ, ਉਹ ਦੇਖ ਅੱਗੇ, ਉਹ ਦੇਖ, ਉਹ ਚੀਮਾ।
ਨਹੀਂ, ਹੁਣ ਅੱਗੇ ਕਿਉਂ ਦੇ ਅੱਗੇ ਕੀ ਦੇਖਣਾ ਅੱਗੇ? ਅੱਛਾ, ਨਹਿਰ ਇੱਥੇ ਸੋਨੂੰ ਧੱਕਾ ਦੇਣਾ ਆਂਦੇ ਵਕਤ।
ਇਹ ਆ ਗਈ ਜੀ ਨਹਿਰ।
ਸੁੱਕੀ ਚ।
ਸੁੱਕੀ ਜੀ ਆ ਮੂੰਹ ਖੁੱਬੇ ਗਾਰੇ ਚ।
ਉਹ ਦੇਖੋ ਜੀ ਬੱਦਲ ਦੇਖੋ ਕਿੱਦਾਂ ਬਣਿਆ ਪਿਆ। ਫਟ ਗਿਆ। ਇਹ ਦੇਖੋ ਜੀ,
ਲੈ
ਮੇਰੇ ਤੋਂ ਗਲਤੀ ਕੀਤੀ ਨਾ ਤੁਸੀਂ, ਲੈਣ ਲੈਣੀ ਸੀ ਉਹਦੇ ਕੋਲੋਂ।
ਚੈੱਕ ਕਰੋ,
ਮੈਂ ਤੈਨੂੰ ਦੱਸਿਆ ਤਾਂ ਹੈਗਾ, ਮੈਂ ਉਦੋਂ
ਠੀਕ ਆ,
ਉਸਤਾਦ ਜੀ, ਹੁਣ ਤੁਸੀਂ ਬੈਕ ਕਰ ਲਓ ਮਾੜਾ ਜਿਹਾ।
ਬਾਪੂ ਆਦਾ ਨੂੰ ਨਾ ਹੁਣ ਅਕਲ ਆਉਂਦੀ ਆ, ਹੁਣ ਹੁਣ ਅਕਲ
ਕੋਈ ਨਹੀਂ ਫਿਰ
ਕਰੋ ਜੀ ਚੈੱਕ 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 ਚੈੱਕ।
ਆਉਂਦੀ ਆ।
ਜੀ।
ਮਿੱਟੀ ਭਾਵੇਂ ਉਹ ਸੀਗੀ, ਉੱਤੋਂ ਸਰਪੰਚੀ ਲਿਖਾ ਲੈਣੀ ਸੀ ਮਾਤਾ ਦੇ ਨਾਂ ਤੇ।
ਹਾਂ, ਹੁਣ ਅਕਲ ਆਉਂਦੀ ਬੁੜੇ ਨੂੰ ਵੀ। ਮੈਂ ਉਦੋਂ ਹੀ ਕਹਿਤਾ ਸੀਗਾ ਬੁੜੀ ਬੁੜੇ ਨੂੰ।
ਥੱਲੇ ਲਾ ਲਾਂਗੇ, ਤੁਸੀਂ ਸਾਲੋ ਕਿੱਦਾਂ ਲਾ ਲੈ ਮਿੰਟੋ ਮਿੰਟ।
ਲਓ ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆ ਗਏ ਜੀ ਵਾਦੀਆਂ 'ਚ। ਮੌਸਮ ਦੇਖੋ ਜੀ ਕਿੰਨਾ ਔਸਮ ਹੈ ਇੱਥੇ, ਤੇ ਬੰਗਲਾ ਮੁਖੀ ਮਾਤਾ ਜੀ ਦੇ ਆਪਾਂ ਆ ਗਏ ਆ। ਆਹ ਥੱਲੇ ਹਵਨ ਵਗੈਰਾ ਹਵਨ ਹੋ ਰਹੇ ਆ, ਤੇ ਬਾਕੀ ਆਹ ਕੀ ਚੀਜ਼ ਆ ਬੋਬੀ? ਉਹ ਲੰਗਰ ਬਣਦਾ ਪਿਆ ਆਹ ਜਿਹੜਾ ਇੱਥੇ ਹੁੰਦਾ ਪਿਆ।
ਨਹੀਂ ਨਹੀਂ, ਹਵਨ ਹੋਣ ਦਿਆ। ਹਾਂ, ਆ ਹਵਨ ਹੋਣ ਦਾ ਆ।
ਆਹ ਦੇਖੋ ਜੀ, ਆਹ ਵਾਲੇ। ਅੱਛਾ, ਇਹ ਹਵਨ,
ਉਹ ਤੇ ਗਾਂਹ ਵੀ ਹਵਨ ਹੋਣ ਦੇ।
ਠੀਕ ਆ ਠੀਕ ਆ।
ਹੂੰ
ਇਹ ਹਵਨ ਮਰ ਜਾ ਦੱਸੋ ਵਿਸਥਾਰ ਪੂਰਵਕ ਕੀ ਚੱਕਰ ਜਿੱਦਾਂ
ਆ ਦੇ ਥੱਲੇ ਵੀ ਹਵਨ ਹੀ ਹੋਣ ਦੇ ਆ ਸਾਰੇ ਪਾਸੇ।
ਇੱਧਰ
ਆ ਸਾਰੇ ਪਾਸੇ ਹਵਨ ਹੀ ਹੋਣ ਦੇ ਆ।
ਇਹ ਕੀ ਮਤਲਬ ਸੁੱਖਣਾ ਸੁੱਖੀ ਹੁੰਦੀ ਕਿਸੇ ਨੇ?
ਨਹੀਂ ਚੁੱਕਣਾ ਨਹੀਂ, ਇਹ ਕਿਸੇ ਦੇ ਕੇਸ ਕੂਸ ਚੱਲਦਾ ਹੋਵੇ,
ਸੁਖਣਾ ਜਾਂ ਕੇਸ ਕੂਸ ਚੱਲਦਾ ਹੋਵੇ ਨਾ, ਉਹ ਉੱਥੇ ਇਹ ਹਵਨ ਕਰਾਉਂਦੇ ਇੱਥੇ ਫੇ।
ਹਾਂ, ਇਹ ਸੁੱਖ ਕੇ ਬੰਦਾ ਚੱਲ ਜਾਵੇ ਤੇ ਜੇ ਕੇਸ ਹੋ ਜਾਵੇ ਤੇ ਫੇਰ ਆਵੇ ਨਾ।
ਹਾਂ, ਫੇ ਬਰੀ ਹੋ ਜਾਂਦਾ ਨਾ, ਫੇ ਇੱਥੇ ਕਰਾਉਣ ਆਉਂਦੇ ਹਵਨ ਫੇ।
ਠੀਕ ਆ ਠੀਕ ਆ।
ਕਿਸੇ ਵੀ ਤਰੀਕੇ ਦਾ ਕੇਸ ਚੱਲਦਾ ਹੋਵੇ,
ਬਾਬਾ ਬਹੁਤ ਵਧੀਆ ਜਗ੍ਹਾ ਵਾ।
ਲਓ ਜੀ ਦੋਸਤੋ, ਜਗ੍ਹਾ ਕਹਿੰਦੇ ਬਹੁਤ ਹੀ ਮਾਤਾ ਦੀ ਵਧੀਆ ਜਗ੍ਹਾ ਆ। ਜਿਹੜੀ ਇਹ ਕਿਹੜਾ ਸ਼ਹਿਰ ਕਿਹੜਾ ਪੈਂਦਾ ਏ?
ਬਲਗੰਡੀ
ਬਲਗੰਡੀ ਸ਼ਹਿਰ ਦੇ ਵਿੱਚ ਆ, ਜਿੱਥੇ ਤੁਹਾਡੇ ਤੇ ਕੋਈ ਆਪਣਾ ਇੱਥੇ ਆ ਕੇ ਅਰਦਾਸ ਕਰੇ ਤੇ ਕੰਮਕਾਰ ਬਹੁਤ ਵਧੀਆ ਹੁੰਦਾ ਆ। ਤੇ ਬਾਕੀ ਸੋਨੂ ਭਾਜੀ ਕੀ ਕਹਿਣ ਲੱਗੇ ਸੀ ਤੁਸੀਂ? ਕਿੱਧਰ ਗਏ ਸੋਨੂ ਭਾਜੀ? ਸੋਨੂ ਭਾਜੀ ਨੂੰ ਜ਼ਿਆਦਾ ਪਤਾ। ਸੋਨੂ ਭਾਜੀ ਦੱਸਿਓ ਕੀ ਕਹਿਣ ਲੱਗੇ ਸੀਗੇ?
ਹਵਨ ਕਰਾਉਣਾ ਪੈਂਦਾ ਇੱਥੇ ਆ ਕੇ।
ਪਹਿਲਾਂ ਆਣ ਕੇ ਹਵਨ ਕਰਾਉਣਾ ਪੈਂਦਾ ਆ।
ਹੂੰ ਹੂੰ
ਹਵਨ ਕਰਾ ਕਰਾਉਣਾ ਜਿੱਦਾਂ ਕਿਸੇ ਦੇ ਮੰਨ ਕੇ ਚੱਲੋ ਕੇਸ ਆ ਬੋਵੀ ਤੇ ਕੋਈ ਚੱਲਦਾ ਪਿਆ, ਉਹਨੂੰ ਇੱਥੇ ਹਵਨ ਕਰਾਉਣਾ।
ਆ ਗਏ।
ਪ੍ਰਚਾਰ ਵੜ ਗੁੱਲੂ ਚੱਕ ਗੁੱਲੂ।
ਤੂੰ ਦੱਸ ਕਰ ਤੂੰ ਭੈਣ।
ਸੋਨੂ ਭਾਈ ਉਦਾਂ ਹੀ ਡੱਬਾ ਲੈ ਆਇਆ ਚੁੱਕ ਕੇ, ਦੇ ਪੈਸੇ ਤੇ ਦਿੱਤੇ ਨਹੀਂ,
ਨਹੀਂ, ਉਹ ਡੱਬਾ ਲੈ ਲਿਆ ਯਾਰ।
ਪੈਸੇ ਤੇ ਦਿੱਤੇ ਨਹੀਂ ਭਾਜੀ।
ਪੈਸੇ ਦੇ ਤਾਂ ਦਿੱਤੇ ਹੋਏ ਦਿੱਤੇ ਆ ਕੀ ਆ ਬਸ ਮਗਰ ਮਗਰ।
ਉਹ ਇਹਨਾਂ ਨੇ ਇੱਥੇ ਐਸ ਬੀ ਆਈ ਦਾ ਉਹ ਵੀ ਰੱਖਿਆ ਭਾਜੀ, ਕਿਸੇ ਨੂੰ ਪੈਸੇ ਕਮੀ ਕਮੀ ਹੋਵੇ ਤੇ ਇੱਧਰ ਕਢਾ ਸਕਦਾ।
ਓਏ ਉਹਨੂੰ ਤਾਂ ਲੈ ਆਓ।
ਪੁੱਛਦੇ ਹੋ ਜੇ ਹਵਨ ਕਰਾਉਣਾ ਤੇ
ਕੀ ਉਹ ਆ ਜਾ ਥੱਲੇ। ਉੱਥੇ ਤੇ ਚੱਲ ਜਾਣਾ ਠੀਕ ਆ। ਅਮਨ ਉਸ ਦਿਨ ਕਰਾਵਾਂਗੇ ਜਿੱਦਣ ਆਪਾਂ ਬਜਟ ਲਿਆ।
ਤੇ ਉਹ ਕੋਈ ਰੁਕ ਜਾ ਤੂੰ, ਆਪਣੀ ਆਪਣੀ ਸ਼ਰਧਾ
ਉਹ ਨਹੀਂ, ਪਹਿਲਾਂ
ਯਾਰ ਤੂੰ ਨਾ ਸੁਣਾ ਯਾਰ ਸਾਨੂੰ, ਧੱਕਾ ਦੇ ਹੋਏ ਇਹਨੂੰ।
ਹੁੰਦੀ ਆ। ਚੱਲ ਚੱਲ ਚੱਲ
ਮੈਂ ਘਰੇ ਲੋਹੇ ਦੇ ਦੋ ਕੀਤੀਆਂ ਪੌੜੀਆਂ ਲੋਹੇ ਦੀਆਂ,
ਲੋਹੇ ਦੀਆਂ ਹੀ ਆ।
ਮੈਨੂੰ ਲੱਗਾ ਦੇਖ ਤੋਂ ਇੱਧਰ ਇੱਧਰ ਜ਼ਿਆਦਾਤਰ ਪੀਲੀਆਂ ਟੀ-ਸ਼ਰਟਾਂ ਪਾਈਆਂ ਭਾਜੀ ਇੱਥੇ ਸਾਰਿਆਂ ਨੇ। ਕਹਿੰਦੇ ਪਹੁੰਚਣ ਹੀ ਵਾਲੇ ਆ ਅੰਦਰ। ਹੈਂ ਭਾਜੀ ਕਿੱਦਾਂ?
ਚੀਮੇ ਵੀ ਸਿੱਧੇ ਨੰਗਾਤੇ ਗੱਲ ਕਰ।
ਹੋਰ ਮੱਥਾ ਵੀ ਨੀ ਟੇਕਣ ਦਿੰਦਾ, ਚੱਲ ਸਿੱਧਾ ਉਧਰ ਨੂੰ।
ਬਾਬਾ ਜੀ ਮੈਂ ਮਿਲ ਕੇ ਆਉਣਾ।
ਨਹੀਂ ਕੋਈ ਗੱਲ ਨਹੀਂ, ਮਿਹਰ ਕਰੇ ਮਹਾਮਾਈ, ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਣ।
ਆ ਫੜ।
ਚੀਮਾ ਦੇਖਦਾ ਰਹਿ ਗਿਆ ਸੀ, ਦੋ ਜਣਿਆਂ ਨੇ ਮੋਢਾ ਲਾ ਕੇ ਚੀਮਾ ਚੱਕ ਕੇ ਲੈ ਗਏ।
ਇਹ ਡਾਰਲਿੰਗ ਡਾਰਲਿੰਗ ਜਾ ਰਹੇ ਆ, ਡਾਰਲਿੰਗ ਡਾਰਲਿੰਗ ਹੈ, ਡਾਰਲਿੰਗ ਡਾਰਲਿੰਗ ਜਾ ਰਹੇ ਆ ਹੱਥ ਫੜ ਕੇ।
ਹੈ
ਮੈਂ ਤੇ ਚੀਮੇ ਚੀਮੇ ਨੂੰ ਚੱਕ ਕੇ ਲੈ ਗਏ ਸੀ ਉੱਥੇ।
ਨਾ ਮੈਂ ਤੈਨੂੰ ਦੱਸਾਂ, ਉਹ ਚੰਗਾ ਅੱਜ ਭੂਆ ਦੁਆਲੇ ਹੋਇਆ।
ਭੂਆ ਵਾਲੇ ਹੋਇਆ ਕਿ ਫੁੱਫੜ ਵਾਲੇ?
ਉਹਦੇ ਮੈਂ ਉਹਨੂੰ ਵਿਚਾਰੀ ਨੂੰ ਬਗਾਨਾ ਫਲਾ ਕੇ ਦਿੱਤਾ ਉਹਨੇ ਉਹ ਸੁੱਟਤਾ।
ਜਾ ਚੱਕ ਲਿਆ, ਉਹ ਗਿਆ ਥੱਲੇ।
ਆਹੋ ਗਿਆ ਥੱਲੇ, ਹੁਣ ਕਿੱਥੋਂ ਚੱਕ ਕੇ ਲਿਆਵਾਂ?
ਉਹ ਕਹਿੰਦੀ ਕੁੜੀ ਕਹਿੰਦੀ ਮੰਮਾ ਬਲੂਨ ਥੱਲੇ ਚਲ ਗਿਆ। ਉਹ ਆ ਗਈ ਜਾ ਕੇ ਲੈਣ। ਜਾ ਕਲੂ ਚੱਕ ਕੇ ਦੇ ਆ ਯਾਰ।
ਓਏ ਉਹ ਉਧਰਲੇ ਬੰਨੇ ਡਿੱਗ ਗਿਆ।
ਆ ਉਹ ਤੇ ਪਿਆ ਉੱਪਰ ਹੀ।
ਅੱਛਾ
ਉਹ ਦੇਖ ਕੇ ਤੇ ਤਿਲਕਣਾ। ਆਓ ਆਓ ਦੇਖਤੇ ਹੈਂ ਕਿਵੇਂ ਆਪ ਥੋੜੀਆਂ ਹੀ ਆ ਪੌੜੀਆਂ।
ਉੱਪਰ ਹੋ ਕੇ ਦੇਖ ਕੇ ਆਵਾਂ ਕਿੰਨੀ ਆ।
ਬਸ ਉਹ ਤੇ ਖਤਮ ਆ।
ਇੱਕ, ਦੋ।
ਨਹੀਂ ਨਹੀਂ, ਆ ਜਾਣਾ ਉਹਨੇ। ਬਾਬੇ ਮੈਂ ਅਰਦਾਸ ਕਰਕੇ ਹਟੇ ਆ। ਮਾਂ ਮਾਂ ਮਾਂ, ਬਾਅਦ ਚ ਮੈਂ ਦੋ ਹੀ ਰਹਿ ਗਈਆਂ।
ਭਾਈ ਚਾਬੀ ਵੜ ਗਈ।
ਚੱਲ ਚੱਲ ਚੱਲ।
ਲੈ ਬਈ, ਇਹ ਨਹੀਂ ਮੰਨਦਾ ਜੱਟ, ਜੱਟ ਚੜੀ ਆਇਆ ਪੌੜੀਆਂ।
ਲੈ ਬਈ। ਉਹੀ।
ਕਿਉਂ ਉਹਨੂੰ ਖਾਣੀ ਨਹੀਂ ਆਉਂਦੀ? ਉਹ ਪਹਿਲੀ ਵਾਰੀ ਖਾਣ ਲੱਗਾ ਹੈ,
ਆਹ ਦੇ, ਆਹ ਦੇ।
ਹਾਂ ਹੂੰ
ਪਹਿਲੀ ਵਾਰੀ ਖਾਣ ਲੱਗਾ। ਆਹ ਦੇਖੋ ਚੌਲ ਖਾਣੀ ਜਾ ਵੀ ਅੱਜ ਮੈਗੀ ਖਾਊਗੀ।
ਕਦੀ ਖਾਧੀ ਨਹੀਂ ਕਦੀ। ਸਾਡੇ ਚੌਲ ਵੀ ਨਹੀਂ ਬਣਦੇ ਭਰਾਵਾ।
ਤੁਹਾਡੇ ਚੌਲ ਵੀ ਨਹੀਂ ਬਣਦੇ, ਤੁਸੀਂ ਨੰਗੇ ਪੈਰੀ ਸੌਂਦੇ ਆ।
ਤੂੰ ਆਪ ਖਿਚੜੀ ਖਾਣ ਵਾਲੇ ਆ।
ਆ ਗਿਆ ਚੇਤਾ ਤੈਨੂੰ।
ਹਲੋ।
ਆਹ ਬਣਾ ਵੀਡੀਓ। ਲਓ ਜੀ, ਘੁੰਮੇ ਨੇ ਮਾਰਿਆ ਪੱਦ ਤੇ ਸੋਨੂੰ ਸ਼ੀਸ਼ੇ ਦੇ ਲੋਕ ਨਹੀਂ ਖੋਲਦੇ ਪਏ।
ਕਿੱਦਾਂ ਕਿੱਦਾਂ?
ਉਹ ਬਹੁਤ ਮੈਂ ਸ਼ੀਸ਼ਾ ਭੰਨਦਾ ਮੈਂ।
ਓਹੋ ਸੋਨੂੰ, ਸੋਨੂੰ ਆ ਕੇ ਮੈਗੀ ਹੋ ਗਏ ਕੀ ਲਾਪਿਆ ਕੋਲ ਪੜਾ ਪੜਾ
ਲਾਪਿਆ ਕੰਦ ਪਾਉਣ।
ਸ਼ੁਕਰ ਕਰੋ ਤੁਸੀਂ ਪਰੌਂਠਿਆਂ ਦੀਆਂ ਗੱਲਾਂ ਕਰਨ ਦੇ ਸੀ।
ਕਰਨ। ਓਏ ਹੋਏ, ਸੋਨੂੰ ਲੋਕ ਵਾਲੀ ਆਟੋ ਲਾ ਲੋਕ ਖੋਲ ਚੀਮੇ ਚੀਮੇ ਲੋਕ ਖੋਲ ਛੇਤੀ।
ਲੋਕਲ
ਆ ਅਮਰੂਦ ਖਾ ਲੈ।
ਆਇਆ ਬਰੂਦ।
ਤੇਰਾ ਤੂੰ ਭੈਣ ਘੁਮਾ ਘੁਮਾ ਗੱਡੀ ਉਹਦੇ ਕੰਨ ਬੰਦ ਕਰਦੇ ਆ।
ਅਸੀਂ ਵੀ ਨਾਲ ਹੀ ਸੀਗੇ।
ਸਹੀ ਗੱਲ ਆ ਸੋਨੂ ਬਾਈ ਜੀ।
ਨਾ ਸਾਲਾ ਪਹਿਲੇ ਗੇਅਰ 'ਚ ਸੱਤਰ ਅੱਸੀ ਤੱਕ ਵੀ ਲੈ ਕੇ ਜਾ ਸਕਦਾ।
ਲਓ ਜੀ, ਭੋਗਪੁਰ ਪਹੁੰਚ ਗਏ ਆ ਫਾਟਕ ਦੇ ਲਾਗੇ।
ਉਦਾਂ ਥੋੜਾ ਜਾਣੀ।
ਪਹਿਲੇ ਸੱਤਰ ਅੱਸੀ ਦੇ ਨਹੀਂ ਜਾਣੀ,
ਆਹੋ, ਜਾਂਦੀ ਆ, ਚੱਲ ਜਾਂਦੀ ਆ,
ਸ਼ੂਗਰ ਮਿਲ ਆ, ਸ਼ੂਗਰ ਮਿਲ।
ਨਹੀਂ ਜਾਂਦੀ, ਮੈਂ ਦੇਖੀ ਕਰ।
ਚੱਲ ਚੱਲ ਜਾਂਦੀ ਉਹ।
ਹਾਂਜੀ, ਕਿੱਦਾਂ ਦਾ ਲੱਗਾ ਜੀ ਤੁਹਾਨੂੰ ਸਾਡਾ ਬਲੌਗ ਮਾਤਾ ਬੰਗਲਾ ਮੁਖੀ ਵਾਲਾ? ਸਾਬੀ ਕਿੱਦਾਂ ਫਿਰ ਪੂਰਾ ਚਿੱਲ ਲੈ ਮਾਰਿਆ ਫਿਰ ਉਦਣ?
ਪੂਰਾ ਪੂਰਾ ਜੀ।
ਤੇ ਬਲੌਗ ਦਾ ਆਪਾਂ ਲੱਗੇ ਜੀ ਐਂਡ ਕਰਨ। ਬਲੌਗ ਪੂਰਾ ਮੈਂ ਕਿਹਾ ਮਾਤਾ ਦੇ ਦਰਸ਼ਨ ਹੋਏ ਤੇ ਮਨ ਦੀਆਂ ਮੁਰਾਦਾਂ ਹੋਈਆਂ ਪੂਰੀਆਂ। ਸੋ ਤੁਸੀਂ ਵੀ ਜਾ ਸਕਦੇ ਹੋ ਬੰਗਲਾ ਮੁਖੀ ਮਾਤਾ ਦੇ, ਪੂਰਾ ਆਪਾਂ ਦੇ ਨਜ਼ਾਰੇ ਲੈਂਦੇ ਗਏ, ਤੁਸੀਂ ਦੇਖ ਹੀ ਲਿਆ ਬਲੌਗ। ਤੇ ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਾ, ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕੀ ਕੀ ਸਾਡੇ ਵਿੱਚ ਨੁਕਸ ਸੀਗਾ ਬਲੌਗ ਦੇ ਵਿੱਚ, ਕਿੱਥੇ ਕਿੱਥੇ ਅਸੀਂ ਗਲਤੀਆਂ ਕੀਤੀਆਂ ਕਿ ਅਗਲੇ ਬਲੌਗ 'ਚ ਬੰਦਾ ਸੁਧਾਰ ਸਕਦਾ। ਸੋ ਇਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ। ਮਿਲਦੇ ਹਾਂ ਜਲਦੀ ਅਗਲੇ ਬਲੌਗ ਵਿੱਚ। ਧੰਨਵਾਦ।